ਲੈ ਡੱਬੇ ਤੇ ਫੜ ਹਾਂ।
ਇਸ ਤਰ੍ਹਾਂ
ਓਹ।
ਤੇ ਗੱਲ ਸੁਣ, ਤੁਰੇ ਆਉਂਦੇ ਤੁਸੀਂ ਤਾਂ ਮੋਟਰਸਾਈਕਲ ਤੇ ਗਏ ਸੀ।
ਉਹ ਮੋਟਰਸਾਈਕਲ ਤੇ ਗਿਆ ਹਾਂ।
ਹਾਂ।
ਉਹ ਮੁੜ ਕੇ ਮੈਂ ਕਿਹਾ ਯਾਰ ਮੇਰੇ ਕੋਲ ਇਕੱਲੇ ਕੋਈ ਜਾਣੇ ਨਹੀਂ ਇੰਨੇ।
ਅੱਛਾ।
ਤੇ ਉਹ ਫਿਰ ਮੁੰਡੇ ਨੂੰ ਮੈਂ ਕਿਹਾ ਵੀ ਮੈਨੂੰ ਤੂੰ ਛੱਡ ਕੇ ਆ, ਤੇ ਮੈਂ ਕਿਹਾ ਮੋਟਰਸਾਈਕਲ ਮੈਂ ਬਾਅਦ ਚ ਲੈ ਜਾਊਂਗਾ ਆਣ ਕੇ।
ਅੱਛਾ ਅੱਛਾ।
ਹੁਣ ਮੈਂ ਜਾਣਾ ਵਾ ਇੱਥੋਂ ਕਿਸੇ ਨਾ ਕਿਸੇ ਨਾਲ ਬਹਿ ਕੇ ਤੇ ਉੱਥੋਂ ਮੋਟਰਸਾਈਕਲ ਲਿਆਉਣਾ ਦੁਕਾਨ ਤੋਂ ਜਾ ਕੇ।
ਅੱਛਾ। ਚੱਲ ਕੋਈ ਗੱਲ ਨਹੀਂ।
ਹੁਣ ਇਹਨਾਂ ਨੂੰ ਸਾਂਭ ਲਾ।
ਨਹੀਂ ਨਹੀਂ, ਮੈਂ ਸਾਹਮਣੇ ਆ, ਕੋਈ ਨਾ ਕੋਈ ਆ ਜਾਂਦਾ ਵਾ।
ਉਹ ਲਿਫਾਫੇ ਲਿਆਂਦੇ ਸੀ ਉਹਦੇ ਉੱਤੇ ਪਾਉਣ ਵਾਸਤੇ।
ਹਾਂ।
ਉਹ ਉਹਦੇ ਨਾਲ ਹੀ ਰਹਿ ਗਏ ਸੀ ਉਹ ਸਾਰੇ।
ਚੱਲ ਕੋਈ ਨਹੀਂ, ਫਿਰ ਕੀ ਆ, ਅਸੀਂ ਕਿਹੜਾ ਕਿਸੇ ਨੂੰ ਦੇਣੇ, ਘਰੇ ਹੀ ਆ, ਕੋਈ ਨਾ ਕੋਈ ਆ ਜਾਂਦਾ ਵਾ।
ਚੱਲ ਜਿਹੜਾ ਆਏਗਾ ਵਧਾਈ ਵੀ ਤੁਸੀਂ ਦੇਣ ਤੇ ਖੋਲ ਖੋਲ ਦੇਈ ਜਾਇਓ।
ਆਹ ਨਹੀਂ, ਕੋਈ ਗੱਲ ਨਹੀਂ।
ਤੇ ਗਏ ਨੀ ਤੁਸੀਂ?
ਜਾਣਾ ਕੀ?
ਹਾਂ।
ਮੈਂ ਸਗੋਂ ਜਾ ਕੇ ਤੇਰੀ ਵੱਡੀ ਨੂੰਹ ਨੂੰ ਦੱਸਿਆ ਕਿ ਚੱਲ ਇਹ ਖੁਸ਼ ਹੋਊਗੀ, ਤੇ ਉਹ ਉਹ ਮੈਂ ਆਈ ਆ ਬੜੀ ਸੋਹਣੀ ਦੱਸ ਕੇ, ਤੇ ਜਦੋਂ ਮੈਂ ਬਾਅਦ ਚ ਹੱਥ ਹੁੱਥ ਧੋ ਕੇ ਗਈ ਅੰਦਰ ਤੇ ਜਾਂਦਿਆਂ ਨੂੰ ਬੇਹੋਸ਼ ਪਈ, ਮੈਂ ਠੀਕ ਨਹੀਂ ਗੀ, ਮੈਂ ਠੀਕ ਨਹੀਂ ਗੀ।
ਹਾਂ। ਬੇਹੋਸ਼ ਪਈ?
ਮੇਰੇ ਹਿਸਾਬ ਨਾਲ ਸਾਰੇ ਖੇਖਣ ਹੀ ਕੀਤੇ ਨੇ, ਸੜ ਗਈ ਆ। ਹੁਣ ਗਿਆ ਈ ਉਹ ਪਿੰਦਰ ਦਵਾਈ ਦਵਾਉਣ।
ਕਮਾਲ ਹੋ ਗਈ ਆ।
ਮੈਂ ਤੁਹਾਨੂੰ ਉੱਡ ਵੀ ਜਾਣਾ, ਮੈਂ ਕਿਹਾ ਟਿਕਣ ਡਈ ਆ।
ਮੈਂ ਕਿਹਾ ਚੱਲ ਘਰ 'ਚ ਜੇ ਰੌਣਕ ਆਉਣ ਲੱਗੀ ਆ ਤੇ ਵਧੀਆ ਗੱਲ ਵਾ।
ਪਰ ਇਹ ਕਲੈਣੀ ਫੇਰ ਡੈਪੀ।
ਚੱਲ ਤੂੰ ਉਹ ਬੂਹਾ ਖੋਲ, ਮੈਂ ਅੰਦਰ ਰੱਖਦਾ ਇਹਨਾਂ ਨੂੰ ਚੁੱਕ ਕੇ।
ਆਜੋ ਆਜੋ, ਕੋਈ ਨਹੀਂ, ਕੋਈ ਨਹੀਂ।
ਇੱਥੇ ਆਵੇਂ।
ਆ ਜਾਂਦੇ ਆ ਨਾ ਤੇ ਫਿਰ ਮੈਂ ਜਾਨੀ ਆ ਪਿੰਦਰ ਨੂੰ ਨਾਲ ਲੈ ਕੇ। ਚਲੋ।
ਤੇ ਸਨੀ ਕਿੱਥੇ ਆ?
ਸਨੀ ਤਾਂ ਪੈਲੀ ਚੋਂ ਹੀ ਨਹੀਂ ਆਇਆ ਹੈਗਾ।
ਉਹਨੂੰ ਨੀ ਪਤਾ?
ਨਹੀਂ, ਉਹਨੂੰ ਨਹੀਂ ਪਤਾ ਹੈਗਾ, ਆਉਂਦਾ ਸਗੋਂ ਤੇ ਮੈਨੂੰ ਦੱਸਦੀ ਆ। ਇਹਦੇ ਕੰਮ ਵੇਖ ਲੋ ਤੇ ਦੱਸ, ਸਗੋਂ ਤੂੰ ਖੁਸ਼ ਹੋ, ਚੰਗੀ ਭਲੀ ਸੀ।
ਚੱਲ। ਉਹ ਛੱਡ ਯਾਰ, ਉਹ ਸਾਰੀ ਵੀ ਦੁਨੀਆ ਕਿਤੇ ਖੁਸ਼ ਹੋਈ ਆ। ਜਿਹੜਾ ਗੁੱਸੇ ਆ ਉਹ ਗੁੱਸੇ ਰਵੇ, ਜਿਹੜਾ ਔਖਾ ਔਖਾ ਰਵੇ, ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਜੇ ਮਹਾਰਾਜ ਨੇ ਖੁਸ਼ੀ ਦਿੱਤੀ ਆ ਤੇ ਪਿੰਦਰ ਆਉਂਦਾ ਤੇ ਚੁੱਪ ਕਰਕੇ ਜਾਓ। ਮੈਂ ਤਾਂ ਕਿਹਾ ਵੀ ਹੁਣ ਚੱਲ ਗਏ ਹੋਣੇ ਆ ਤੇ ਹੋਰ ਘੜੀ ਤੱਕ ਆ ਜਾਣਗੇ।
ਉਹ ਮੈਂ ਤਾਂ ਉੱਥੇ ਬੈਠੀ ਉਹਨਾਂ ਨੂੰ ਉਡੀਕਣ ਡਈ ਹਾਂ, ਮੈਂ ਕਿਹਾ ਹੁਣ ਆ ਜਾਂਦੇ ਆ, ਹੁਣ ਆ ਜਾਂਦੇ, ਤੁਹਾਡੀ ਵੀ ਘੜੀ ਵੱਧ ਲੱਗ ਗਈ, ਨਹੀਂ ਤੇ ਮੈਂ ਤੁਹਾਨੂੰ ਚੱਲ ਜਾਣਾ ਸੀ ਪਿੰਦਰ ਨੂੰ ਨਾਲ ਲੈ ਕੇ।
ਤੇ ਸਨੀ ਕਿੱਥੇ ਆ?
ਸਨੀ ਗਿਆ ਪੈਲੀ 'ਚ, ਅਜੇ ਆਇਆ ਹੀ ਨਹੀਂਗਾ, ਕਿਸੇ ਨਾਲ ਗੱਲੀ ਪੈ ਗਿਆ ਹੋਣਾ ਜਿੱਦਾਂ ਦਾ ਹੈਗਾ ਉਹ।
ਅੱਛਾ, ਚੱਲ ਆਪੇ ਆ ਜਾਂਦਾ ਵਾ, ਕੋਈ ਗੱਲ ਨਹੀਂ, ਕਰੋ ਤੁਸੀਂ ਤਿਆਰੀ।
ਪਾਣੀ ਲਿਆਵਾਂ?
ਨਹੀਂ, ਪਾਣੀ ਤੇ ਨਹੀਂਗਾ ਮੈਂ ਪੀਣਾ, ਤੇ ਆ ਸਾਂਭ ਲਈ ਹੁਣ।
ਕੋਈ ਨੀ।
ਅਜੇ ਨਾ ਕਿਸੇ ਨਾਲ ਗੱਲ ਕਰਿਓ, ਜਦੋਂ ਮੁੰਡਾ ਲੈ ਆਓਗੇ ਨਾ ਉਦੋਂ ਆਪੇ ਸਾਰਿਆਂ ਨੂੰ ਪਤਾ ਲੱਗ ਜਾਣਾ ਤੇ ਫੇਰ ਵੰਡ ਵੁੰਡ ਦਿਓ।
ਆ ਹੋ ਗਈ, ਅਜੇ ਥੋੜੀ ਗੱਲ ਕਰਨੀ।
ਚੱਲ ਠੀਕ ਆ। ਹੈਂ।
ਉਹ ਤੇ ਮੈਂ ਚੱਲ ਜਦੋਂ ਲੈ ਕੇ ਆਏ ਮੁੰਡੇ ਨੂੰ ਤੇ ਮੈਂ ਕੋਈ ਆ ਹੀ ਜਾਂਦਾ ਵਾ ਤੇ ਚੰਗੇ ਨਹੀਂ ਲੱਗੀ।
ਮ- ਮੈਂ ਮੋਟਰਸਾਈਕਲ ਨਾ ਲੈ ਆਵਾਂ ਜਾ ਕੇ?
ਲੈ ਆਓ ਭੱਜ ਕੇ।
ਚੱਲ ਵੇਖਦਾ ਮੈਂ।
ਭੱਜ ਕੇ ਲੈ ਆਓ, ਕੋਈ ਗੱਲ ਨੀ। ਚੱਲ ਵਧੀਆ ਹੋ ਗਿਆ।
ਪਿੰਦਰ, ਕੀ ਹੋਇਆ ਸੀਗਾ?
ਪਤਾ ਨਹੀਂ, ਬੀਪੀ ਡਾਊਨ ਹੋ ਗਿਆ, ਕੋਈ ਟੈਨਸ਼ਨ ਆਂਦੇ ਲਈ ਇਹਨਾਂ ਨੇ।
ਟੈਨਸ਼ਨ ਲਈ? ਟੈਨਸ਼ਨ ਕਾਹਦੀ ਲਈ ਹੈ?
ਕੋਈ ਟੈਨਸ਼ਨ ਨਹੀਂ।
ਬੀਪੀ ਯਾਰ ਕਈ ਤੇ ਕਦੀ ਡਾਊਨ ਹੋਇਆ ਨਹੀਂ ਭਾਬੀ ਦਾ।
ਮੈਂ ਤਾਂ ਉਹ ਕਹਿਣ ਡਿਆ ਵੀ ਕਿੱਦਾਂ ਸਵੇਰੇ ਤੜਕੇ ਹੋ ਗਈ ਆ ਬਿਮਾਰ, ਇਦਾਂ ਦੇ ਕਦੀ ਹੋਇਆ ਨਹੀਂ ਹੈਗਾ।
ਤੇਰੇ ਨਾਲ ਤੇ ਨਹੀਂ ਕੋਈ ਗੱਲ ਗੁੱਲ ਹੋਈ?
ਨਹੀਂ ਯਾਰ, ਮੇਰੇ ਨਾਲ ਤੇ ਕੋਈ ਗੱਲ ਨਹੀਂ ਹੋਈ।
ਉਹ ਭਰਾਵਾ ਠੀਕ ਤਰ੍ਹਾਂ ਰਿਹਾ ਕਰੋ। ਉਹ ਦਵਾਈ ਹੁਣ ਦਿੱਤੀ ਤੇ ਉੱਤੇ ਲਿਖਿਆ ਵਾ ਜਿੰਨੇ ਟਾਈਮ ਦੇਣੀ ਹੈ, ਇੱਕ ਵਾਰੀ ਆਪ ਧਿਆਨ ਨਾਲ ਦੇ ਦੇਈਂ ਚੰਗਾ।
ਮੈਂ ਹਾਂ, ਉਹਦਾ ਟੈਸਟ ਟੂਸਟ ਕੀਤੇ ਉਹਨਾਂ?
ਹਾਂ ਹਾਂ, ਉਹਨਾਂ ਹੁਣ ਬੀਪੀ ਬੂਪੀ ਵੇਖਣਾ ਹੀ, ਹੋਰ ਕੀ ਵੇਖਣਾ।
ਠੀਕ ਆ ਉੱਦਾਂ?
ਹਾਂ ਠੀਕ ਆ, ਤੇ ਇੱਕ ਵਾਰੀ ਆਂਦੇ ਸ਼ਾਮਾਂ ਨੂੰ ਜਾ ਕੇ ਜ਼ਰੂਰ ਕਰਾ ਲਿਓ।
ਚਲੋ ਕਰਾ ਲਿਆਵਾਂਗੇ ਫਿਰ।
ਤੇ ਆ ਤੈਨੂੰ ਮੈਂ ਦਵਾਈ ਦੱਸ ਹੀ ਦਿੰਦਾ।
ਚਲੋ।
ਸੱਚੀ ਮੇਰੀ ਕਿਸਮਤ ਹੈ, ਮੇਰਾ ਜੀ ਕਰਦਾ ਕੋਈ ਦਵਾਈ ਖਾ ਕੇ ਨਾ ਮਰ ਹੀ ਜਾਵਾਂ ਕਿਤੇ ਮੈਂ।
ਉਹ ਕੀ ਗੱਲ ਆ, ਕਿਉਂ ਮਰ ਜਾਣਾ ਦਵਾਈ ਖਾ ਕੇ? ਗੱਲ ਤੇ ਦੱਸ ਦੇ ਕੀ ਹੋ ਗਈ ਆ, ਕੀ ਕਹਿੰਦਾ ਡਾਕਟਰ?
ਮਾਰਾਂ ਨਾ ਤੇ ਹੋਰ ਕੀ ਕਵਾਂ, ਕਹਿਣਾ ਡਾਕਟਰ ਨੇ ਆ ਸਿਰ ਸਿਰੇ ਮਾਂ ਨੇ ਸੁਣਾਤੀ ਆ ਹੋਰ ਕੋਈ ਖੁਸ਼ਖਬਰੀ।
ਯਾਰ ਮੇਰੇ ਪੱਲੇ ਪਹਿਲੇ ਗੱਲ ਪਾਇਆ ਕਰ, ਫਿਰ ਮੇਰੇ ਨਾਲ ਗੱਲ ਕਰਿਆ ਕਰ।
ਨਹੀਂ ਪੱਲੇ ਤੁਹਾਡੇ ਕੀ ਪਾਵਾਂ, ਆਪ ਤੁਸੀਂ ਤੁਰ ਪੈਂਦੇ ਜੇ ਬਾਹਰ ਨੂੰ, ਇਹਦਾ ਘਰ ਵਾਲਾ ਵੇਖ ਵੀ ਲਿਆ ਕਰੋ, ਘਰ ਦੱਸਦਾ ਨੀ ਤੁਹਾਨੂੰ ਕੋਈ ਵੀ ਕੁਛ।
ਜੇ ਤੈਨੂੰ ਪਤਾ ਵਾ ਤੇ ਤੂੰ ਦੱਸ ਦੇ।
ਨਹੀਂ ਕੀ ਦੱਸਾਂ, ਆ ਹੁਣ ਆ ਮੰਮੀ ਕਹਿੰਦੀ ਵੀ ਇਹ ਨਵ ਦਾ ਤੇ ਪਿੰਦਰ ਦਾ ਮੁੰਡਾ ਵੀ ਹੈਗਾ ਕੋਈ, ਇਹ ਉੱਥੇ ਜਾ ਕੇ ਨਾ ਨਿਆਣਾ ਜੰਮਿਆ ਵਾ।
ਹਾਂ, ਮੁੰਡਾ ਵੀ ਹੈਗਾ?
ਆਹੋ,
ਇਹ ਕਿੱਦਾਂ ਦੀ ਗੱਲ ਆ?
ਮੈਨੂੰ ਨੀ ਪਤਾ ਹੁਣ ਕਿੱਦਾਂ ਦੀ ਗੱਲ ਵਾ। ਇਹ ਕਹਿੰਦੀ ਉੱਥੇ ਅਹ, ਮੁੰਡਾ ਹੋਇਆ ਮੇਰੇ ਉੱਥੇ ਜਾ ਕੇ, ਹੁਣ ਮੈਨੂੰ ਕੀ ਪਤਾ ਇਹਨਾਂ ਦਾ ਵਾ ਕਿ ਕਿਸੇ ਦਾ ਵਾ। ਮੰਮੀ ਤਾਂ ਖੁਸ਼ ਹੀ ਬੜੀ ਆ, ਉਹ ਤਾਂ ਸ਼ਦੈਣ ਹੋਈ ਫਿਰਨ ਡਈ ਆ। ਤੇ ਡੈਡੀ ਤਾਂ ਤੁਹਾਡਾ ਗਿਆ ਡ- ਡੱਬੇ ਲੈਣ ਲੱਡੂਆਂ ਦੇ, ਸਾਰੇ ਪਿੰਡ ਦੇ ਡੱਬੇ ਵੰਡਣੇ ਆ।
ਲੈ ਇਹਨਾਂ ਦਾ ਦਿਮਾਗ ਖਰਾਬ ਹੋ ਗਿਆ ਵਾ। ਇੰਨਾ ਕੋ ਕਰਕੇ ਚਲ ਗਈ, ਇੰਨਾ ਚਿਰ ਉੱਥੇ ਰਹਿ ਆਈ, ਹੁਣ ਇੱਥੇ ਆ ਕੇ ਇਹ ਮੁੰਡਾ ਵੀ ਹੈਗਾ। ਕੀ ਪਤਾ ਕਿਹਦਾ ਮੁੰਡਾ ਉਹ?
ਮੈਨੂੰ ਕੀ ਪਤਾ ਹੁਣ, ਮੈਂ ਤੁਹਾਨੂੰ ਕਹਿਣ ਡਈ ਜੇ ਉਹ ਆ ਗਿਆ ਨਾ ਇੱਥੇ ਤੇ ਸਾਡੇ ਜੋਗਾ ਕੱਖ ਨਹੀਂ ਹੋ ਰਹਿਣਾ। ਹੁਣ ਵੇਖੀ ਇਹਨਾਂ ਨੇ ਸਾਨੂੰ ਸਾਡੇ ਤੇ ਇੱਥੇ ਕਿਸੇ ਨੇ ਪੈਰ ਨਹੀਂ ਲੱਗਣ ਦੇਣੇ।
ਯਾਰ ਇਹ ਤੇ ਨਵਾਂ ਹੀ ਤੂੰ ਮੈਨੂੰ ਕੋਈ ਜੱਬ ਦੱਸਦਾ ਵਾ। ਪਹਿਲੀ ਗੱਲ ਇਹ ਵੀ ਅਸੀਂ ਕਿੱਦਾਂ ਮੰਨ ਲਈਏ ਵੀ ਮੁੰਡਾ ਇਹਦਾ ਵਾ?
ਇਹ ਗੱਲ ਤੇ ਹੁਣ ਇਹੋ ਹੀ ਜਾਣਨ ਜਿਹੜੇ ਕਹਿੰਦੇ ਵੀ ਮੁੰਡਾ ਸਾਡਾ ਵਾ।
ਇਹਨਾਂ ਦੇ ਤਾਂ ਹੋ ਗਏ ਦਿਮਾਗ ਖਰਾਬ ਸਾਰੇ ਟੱਬਰ ਦੇ। ਇਦਾਂ ਕਿੱਦਾਂ ਮੰਨ ਲਈਏ ਅਸੀਂ ਉਹਨੂੰ ਆਪਣਾ ਮੁੰਡਾ?
ਨਹੀਂ ਹੁਣ ਇਹਨਾਂ ਨੇ ਤੈਨੂੰ ਲਿਆ ਕੇ ਕਹਿਣਾ ਵੀ ਉਹਦੇ ਜੋਗਾ ਹੀ ਆ ਸਭ ਕੁਝ। ਜੇ ਇਹ ਗੱਲ ਵਾ ਨਾ, ਮੈਨੂੰ ਕੀ ਪਤਾ ਹੁਣ ਉਹਨਾਂ ਨੇ ਕਿਹਦਾ ਲਿਆਉਣਾ ਕਿਹਦਾ ਨਹੀਂ ਲਿਆਉਣਾ ਹੈ। ਤੇ ਮੈਂ ਵੀ ਆਪਣੇ ਭਰਾ ਦਾ ਮੁੰਡਾ ਲੈ ਆਉਣਾ ਹੀ, ਫੇਰ ਨਾ ਕਹੀਂ।
ਉਹ ਮੇਰੀ ਗੱਲ ਸੁਣ, ਇਹ ਹਲੇ ਫੈਸਲੇ ਆਪਾਂ ਇਦਾਂ ਦੇ ਨਹੀਂ ਲੈਣੇ। ਪਹਿਲੇ ਮੈਨੂੰ ਪੁੱਛ ਤੇ ਲੈਣ ਦੇ ਵੀ ਗੱਲ ਕੀ ਆ। ਮੈਨੂੰ ਤੇ ਪਤਾ ਹੀ ਹੁਣ ਤੇਰੇ ਤੋਂ ਲੱਗਾ ਵਾ ਵੀ ਇਹ ਗੱਲ ਵਾ।
ਤੇ ਸੇਰ ਦਾ ਮਗਰੋਂ ਮੇਰੇ ਤੁਹਾਨੂੰ ਕਿਹਨੇ ਦੱਸਿਆ ਨਹੀਂਗਾ?
ਯਾਰ ਮੈਨੂੰ ਦੱਸਦਾ ਵਾ ਕੋਈ?
ਦਾਦਾ ਵਾ ਕੋਈ ਤੇ ਘਰੋਂ ਪੁੱਛਿਆ ਕਰੋ, ਤੁਹਾਡਾ ਮਾਂ ਪਿਓ ਨੀ ਤੁਹਾਡਾ ਕੱਖ ਨੀ ਗਾ ਲੱਗਦਾ?
ਤੂੰ ਮੇਰੇ ਸਾਹਮਣੇ ਕਰਨੀ ਉਹਨਾਂ ਨੇ ਇਹੋ ਜਿਹੀਆਂ ਗੱਲਾਂ, ਤੈਨੂੰ ਚੰਗਾ ਭਲਾ ਤੇ ਪਤਾ ਉਹਨਾਂ ਦਾ।
ਪਤਾ ਵਾ ਤੁਹਾਨੂੰ। ਮੈਂ ਕਹਿਣ ਡਈ ਜੇ ਉਹ ਨਾ ਹੋਵੇ ਮੈਂ ਆਪਣੇ ਭਰਾ ਦਾ ਮੁੰਡਾ ਲੈ ਆਉਣਾ ਹੀ, ਉਹ ਮੁੜ ਕੇ ਨਾ ਕਿਹਾ ਵੀ ਉਹ- ਉਹਨੂੰ ਹਿੱਸਾ ਨਹੀਂ ਦੇਣਾ ਕੋਈ ਵੀ, ਨਾ ਦਿੱਤਾ ਤੇ ਮੇਰਾ ਨਾਂ ਵੀ ਸ਼ਰਨ ਨਹੀਂ ਵੇਖੀ ਲੈ ਕੇ ਮੈਂ ਵੀ ਦੱਸੂਗੀ ਹੁਣ ਹਿੱਸਾ ਫਿਰ।
ਪਹਿਲੇ ਮੈਂ ਇਹਨਾਂ ਨਾਲ ਗੱਲ ਕਰਦਾ ਵਾਂ ਨਾ ਕਿ ਆਪਾਂ ਕਿੱਦਾਂ ਆਪਣਾ ਮੁੰਡਾ ਮੰਨ ਲਈਏ ਉਹਨੂੰ।
ਇਹ ਤੇ ਹੁਣ ਮੈਨੂੰ ਪਤਾ ਨਹੀਂ ਆ, ਜੇ ਉਹ ਮੁੰਡਾ ਇੱਥੇ ਆ ਗਿਆ ਨਾ, ਸਾਨੂੰ ਜ਼ਮੀਨ ਦਾ ਇੱਕ ਮਰਲਾ ਤੱਕ ਨਹੀਂ ਮਿਲਣਾ।
ਤੂੰ ਮਰਲੇ ਦੀ ਗੱਲ ਕਰਨੀ ਆ, ਤੈਨੂੰ ਮੈਂ ਸਾਰੀ ਪੈਲੀ ਲੈ ਕੇ ਦੱਸੂਗਾ। ਮੇਰਾ ਨਾਮ ਵੀ ਤੈਨੂੰ ਪਤਾ ਫਿਰ ਸੰਨੀ ਆ।
ਮੇਰੀ ਗੱਲ ਸੁਣੋ, ਇਹਨੂੰ ਮੈਂ ਨਾ ਪਹਿਲਾਂ ਵੀ ਸਮਝਾਇਆ ਵਾ, ਪਰ ਅਸਰ ਹੀ ਨਹੀਂ ਕਰਨ ਡਈ ਕੋਈ, ਰੋਈ ਜਾਣ ਡਈ ਆ, ਰੋਈ ਜਾਣ ਡਈ ਆ। ਹੁਣ ਨਾ ਤੁਸੀਂ ਪਿਓ ਪੁੱਤ ਸਮਝਾ ਕੇ ਇਹਨੂੰ ਵੇਖ ਲਓ।
ਵੇਖ ਪੁੱਤ, ਗੱਲ ਸੁਣ ਲੈ ਮੇਰੀ। ਮਹਾ ਪਰਮਾਤਮਾ ਨੇ ਨਾ ਨਵ ਦੀ ਫੇਰ ਸੁਣੀ ਹੈ ਤੇ ਮੈਂ ਕਹਿਣ ਡਿਆ ਵੀ ਹੁਣ ਨਾ ਆਹ ਕੰਮ ਤੋਂ ਨਾ ਅਸੀਂ ਰਹਿ ਜਾਈਏ ਕਿਤੇ, ਠੀਕ ਨੀ? ਤੇ ਚਲੋ ਬਾਕੀ ਜੇ ਸਾਡੇ ਕਰਮਾਂ 'ਚ ਉਹ ਤੇ ਪਰਮਾਤਮਾ ਆਪੇ ਮਿਹਰ ਕਰ ਦੂਗਾ ਜੀ।
ਡੈਡੀ, ਤੁਹਾਡੇ ਲਈ ਤੇ ਕਹਿਣਾ ਹੀ ਸੌਖਾ ਵਾ ਨਾ, ਪਰ ਮੈਨੂੰ ਪੁੱਛੋ ਹਾਂ ਕੀ ਬੀਤਣ ਦੀ ਆ ਮੇਰੇ ਤੇ। ਮੈਂ ਨਹੀਂ ਦੇ ਸਕਦੀ ਡੈਡੀ।
ਪੁੱਤ, ਅਸੀਂ ਸਾਰੀ ਗੱਲ ਸਮਝਦੇ ਹਾਂ, ਤੂੰ ਵੀ ਸਾਡੀ ਧੀ ਆ ਤੇ ਉਹ ਵੀ ਸਾਡੀ ਧੀ ਆ, ਠੀਕ ਨੀ? ਤੇ ਤੈਨੂੰ ਪਤਾ ਪਿਆ ਕਿ ਜੋ ਸਾਡੇ ਨਾਲ ਹੋਇਆ, ਤੇਰੇ ਹੁੰਦਿਆਂ ਸਭ ਕੁਝ ਹੋਇਆ ਵਾ ਨਾ।
ਪਰ ਡੈਡੀ, ਮੈਂ ਕਿੱਦਾਂ ਦੇਣਾ, ਤੁਸੀਂ ਤੇ ਆਪ ਸਮਝ ਸਕਦੇ ਹੋ।
ਪਿੰਦਰ, ਆਪ ਸਮਝਾ ਯਾਰ ਇਹਨੂੰ।
ਉਹ ਚੱਲ ਕੋਈ ਗੱਲ ਨਹੀਂ, ਵੀ ਇਹ ਤੋਂ ਬਿਨਾਂ ਰਹਿਣ ਨਹੀਂ ਡਈ। ਚੱਲ ਉਹਦਾ ਬੱਚਾ ਵਾ, ਉਹਦਾ ਦੇਣਾ ਤੇ ਪੈਣਾ ਹੀ ਆ। ਪਹਿਲਾਂ ਤੇ ਗੱਲ ਹੋਰ ਸੀ।
ਗੱਲ ਤੇ ਸਹੀ ਆ। ਮੈਂ ਤੇ ਉਹ ਸਮਝਾਉਣ ਡਈ ਕਮਲੀ ਨੂੰ ਕਿ ਸਮਝ ਜਾ, ਕੋਈ ਗੱਲ ਨਹੀਂ, ਪਰਮਾਤਮਾ ਦੇ ਘਰ ਸਭ ਕੁਝ ਹੈਗਾ, ਤੁਹਾਡੇ ਕਰਮਾਂ 'ਚ ਹੋਇਆ ਤੁਹਾਨੂੰ ਆਪੇ ਮਿਲ ਜਾਣਾ ਵਾ। ਤੇ ਪਰ ਕਿਸੇ ਦੀ ਇਮਾਨਤ ਪੁੱਤ ਅਸੀਂ ਕਿੱਦਾਂ ਰੱਖ ਸਕਨੇ ਆ?
ਤੇ ਮੰਮੀ, ਜੇ ਇਮਾਨਤ ਨਹੀਂ ਫਿਰ ਦਿੱਤੀ ਕਾਹਤੋਂ ਮੇਰੇ ਤੋਂ, ਜੇ ਖੋਣਾ ਹੀ ਤੇ?
ਨਹੀਂ, ਉਹ ਤੇ ਗੱਲ ਸਹੀ ਆ ਮੰਮੀ।
ਪੁੱਤ
ਓਏ ਉਦੋਂ ਦਿਨ ਹੀ ਏਦਾਂ ਦੇ ਸੀ, ਉਦੋਂ ਕੰਮ ਕਰਨਾ ਪਿਆ ਸੀ, ਪਰ ਹੁਣ
ਪੁੱਤ ਤੋਂ ਤੈਨੂੰ ਪਤਾ ਨਾ ਟਾਈਮ ਕਿਸ ਤਰ੍ਹਾਂ ਦਾ ਸੀ ਹੈਂ।
ਪਰ ਡੈਡੀ, ਹੁਣ ਮੇਰੇ ਤੇ ਕੀ ਬੀਤਣ ਦੀ, ਮੈਨੂੰ ਹੀ ਪੁੱਛੋ ਤੁਸੀਂ।
ਇਹ ਤੇ ਪੁੱਤ ਹੁਣ ਨਾ ਥੋੜਾ ਜਿਹਾ ਦਿਲ ਤੇ ਪੱਥਰ ਰੱਖਣਾ ਪੈਣਾ ਵਾ।
ਤੁਸੀਂ ਨਵ ਨੂੰ ਸਮਝਾਓ ਹਾਂ, ਮੈਨੂੰ ਜੋ ਡੇ ਉਹ ਕਹਿਣ ਸਾਰੇ ਜਾਣੇ।
ਕਿੱਦਾਂ ਸਮਝਾਈਏ ਪੁੱਤ ਨਵ ਨੂੰ? ਹੁਣ ਉਹਦੇ ਪਿਓ ਨੂੰ ਪਤਾ ਲੱਗ ਗਿਆ ਵਾ, ਹੁਣ ਪਿਓ ਰਹਿੰਦਾ ਉਹਦਾ, ਅਗਲੇ ਦੀਆਂ ਅੰਦਰਾਂ ਵਾ, ਖੂਨ ਵਾ ਉਹਦਾ, ਉਹਨੇ ਆਉਣਾ ਹੀ ਆਉਣਾ ਪੁੱਤ ਲੈਣ। ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਤੁਹਾਡੇ ਤੋਂ ਬਿਨਾਂ ਨਾ ਇਹਨੂੰ ਮੈਂ ਪਹਿਲਾਂ ਵੀ ਸਮਝਾਇਆ ਸੀਗਾ ਕਿ ਪੁੱਤ ਬਹੁਤਾ ਦਿਲ ਨੂੰ ਨਾ ਲਾ ਲਈ, ਹੋ ਸਕਦਾ ਜੇ ਨਵ ਨੇ ਦੱਸਤਾ ਤਾਂ ਉਹਨਾਂ ਲੈਣਾ ਹੀ ਲੈਣਾ ਮੁੰਡਾ ਆਪਣਾ।
ਵੇ ਪੁੱਤ, ਤੇਰੇ ਗਾੜੀ ਮੈਂ ਨਾ ਹੱਥ ਜੋੜਨਾ ਵਾ, ਮੇਰੀ ਧੀ ਦਾ ਘਰ ਵਸ ਲੈਣ ਦੇ। ਜੇ ਬੱਚਾ ਦਿੱਤਿਆ ਉਹਦੀ ਸਾਰੀ ਜ਼ਿੰਦਗੀ ਸੌਖੀ ਲੰਘ ਜੇ ਨਾ, ਤੇ ਹੋਰ ਕੀ ਚਾਹੀਦਾ ਵਾ ਹੈਂ।
ਮੰਮੀ, ਮੈਂ ਵੀ ਕੀ ਕਰਾਂ, ਤੁਸੀਂ ਸਮਝਾਓ।
ਪੁੱਤ ਐਦਾਂ ਨਾ ਕਰ, ਮੈਨੂੰ ਤੇ ਤੇਰੇ ਵੱਲ ਵੇਖ ਕੇ ਤਰਸ ਵੀ ਆਉਂਦਾ ਵਾ, ਪਰ ਮੈਂ ਕੀ ਕਰਾਂ, ਮੈਂ ਮਜਬੂਰ ਵਾਂ ਪੁੱਤ। ਨਾ ਏਦਾਂ ਕਰ ਮੇਰੀ ਧੀ, ਹੈਂ ਹੌਸਲਾ ਕਰ ਹੁਣ।
ਕੰਮ ਕੰਮ ਤੇ ਆ ਬੜਾ ਔਖਾ ਤੇ ਪਰ ਕਰਨਾ ਪੈਣਾ ਵਾ ਹੁਣ, ਕੀ ਕਰੀਏ।
ਪੁੱਤ ਕੀ ਕਰਨਾ ਵਾ, ਚੱਲ ਕੋਈ ਨੀ, ਤੇਰਾ ਪਿਆਰ ਵਾ ਉਹਦੇ ਨਾਲ ਹੀ ਲਾਇਆ ਕਰਾਂਗੇ ਉਹਨੂੰ, ਇੱਥੇ ਰੱਖ ਲਿਆ ਕਰੀ ਤੂੰ ਦਸ ਦਸ
ਮੰਮੀ, ਮੈਂ ਨਹੀਂ ਕਰ।
ਉਹ ਕੋਈ ਗੱਲ ਨੀ ਗੀ।
ਦਿਨ ਵੀਹ ਵੀਹ ਦਿਨ।
ਆਹੋ।
ਤੇ ਪਰ ਪੁੱਤ ਜਿੰਨਾ ਦਾ ਬੱਚਾ ਉਹਨਾਂ ਨੇ ਖੜਨਾ ਹੀ ਖੜਨਾ ਵਾ। ਇਹ ਮੈਂ ਤੈਨੂੰ ਉਦਣ ਵੀ ਦੱਸਤਾ ਸੀਗਾ ਤੇ ਤੈਨੂੰ ਮੈਂ ਅੱਜ ਫੇਰ ਕਹਿੰਨੀ ਆ ਵੀ ਪੱਥਰ ਰੱਖਣਾ ਪੈਣਾ ਹੀ ਦਿਲ ਤੇ।
ਜੋ ਪੁੱਤ ਪਿੱਛੇ ਹੋਇਆ ਸੀ ਨਾ, ਉਹ ਸਾਡੀ ਬੜੀ ਤਗੜੀ ਮਜਬੂਰੀ ਸੀ, ਠੀਕ ਨੀ? ਉਦੋਂ ਪੁੱਤ ਟਾਈਮ ਹੀ ਇਹੋ ਜਿਹਾ ਸੀ, ਜੇ ਇਹ ਕਦਮ ਆਪਾਂ ਨਾ ਨਾ ਚੁੱਕਦੇ ਤੇ ਉਹ ਨਿੱਕੇ ਜਿਹੇ ਬੱਚੇ ਨੇ ਰੁੱਲ ਜਾਣਾ ਸੀ।
ਚਲੋ ਠੀਕ ਆ ਡੈਡੀ, ਜੇ ਤੁਸੀਂ ਸਾਰੇ ਇਹੀ ਚਾਹੁੰਦੇ ਹੋ ਨਾ, ਠੀਕ ਹੈ, ਮੈਂ ਦੇ ਦੇਣੀ ਆ। ਤੇ ਜੇ ਦੇਣ ਨਾਲ ਉਹਦਾ ਘਰ ਵਸ ਜੇ ਤੇ ਹੋਰ ਮੈਨੂੰ ਕੀ ਚਾਹੀਦਾ ਵਾ?
ਯਾਰ ਪੁੱਤ, ਇਹੋ ਹੀ ਹਰ ਕੋ ਸਾਨੂੰ ਨਾ ਤੇਰੇ ਕੋਲ ਇਹੋ ਉਮੀਦ ਸੀ।
ਚੱਲ ਪੁੱਤ ਕੋਈ ਗੱਲ ਨੀ, ਨਾਲੇ ਨਾ ਇਹ ਕਿਹੜੀ ਦੂਰ ਦੀ ਗੱਲ ਵਾ, ਹੈਂ ਆਪਣੀ ਨਵ ਕੋਲੇ ਜਦੋਂ ਤੇਰਾ ਜੀ ਕਰਿਆ ਕਰੂ ਜਾ ਕੇ ਮਿਲ ਆਈ।
ਉਹ ਤੇ ਗੱਲ ਆ। ਨਾਲੇ ਮੇਰੀ ਗੱਲ ਸੁਣ, ਤੂੰ ਤਾਂ ਐਵੇਂ ਦਿਲ ਨੂੰ ਲਾਈ ਫੇਰ ਕਿਤੇ ਉੱਪਰੇ ਥਾਂ ਜਾਣਾ ਉਹਨੇ ਹੈਂ,
ਆਹੋ ਜਦੋਂ ਜੀ ਕੀਤਾ ਚੱਲ
ਤੇ ਮੰਮੀ
ਘਰ ਦਾ ਘਰੇ ਚੱਲ ਜਾਣਾ।
ਗਏ,
ਕੋਈ ਗੱਲ ਨੀ, ਸਾਨੂੰ ਪਤਾ ਹੁਣ ਜੋ ਹੋਣਾ ਵਾ ਨਾ, ਸਾਰਾ ਕੁਛ ਪਤਾ ਵਾ ਤੇ ਕੋਈ ਗੱਲ ਨਹੀਂ ਪੁੱਤ, ਇਸ ਤਰ੍ਹਾਂ ਥੋੜਾ ਟਾਈਮ ਆ, ਔਖਾ ਸੌਖਾ ਹੁਣ ਕੱਢਣਾ ਹੀ ਪੈਣਾ ਵਾ। ਨਹੀਂ ਤੇ ਤੈਨੂੰ ਪਤਾ ਤੇ ਹੈਗਾ ਕਿ ਤਿੰਨ ਸਾਲ ਕੁੜੀ ਇੱਥੇ ਘਰੇ ਬੈਠੀ ਰਹੀ ਆ ਤੇ ਜਦੋਂ ਮਹਾ ਮਹਾ ਪੈਰ ਲੱਗਿਆ ਤੇ ਅਸੀਂ ਨਿੱਕੀ ਜਿਹੀ ਗੱਲ ਤੋਂ ਕਿਉਂ ਪਿਆ ਹੋਈ ਹੈ।
ਚਲੋ
ਡੈਡੀ ਆਇਆ ਨਵ ਦਾ ਫੋਨ ਆਉਣ ਲੱਗਿਆ।
ਆਹ ਹੋਣ ਲੱਗੇ ਆ। ਤੇ
ਚਲੋ
ਚਲੋ ਕੋਈ ਗੱਲ ਨਹੀਂ।
ਤਾਂ ਹੀ ਮੈਂ ਕਹਿਣ ਡਿਆ ਨਾ ਕਿ ਉਹਦੇ ਹੁੰਦਿਆਂ ਮੈਂ ਕਿਹਾ ਰੋਈ ਰਾਈ ਨਾ ਤੇ ਕੋਈ ਜੀ ਖਜੀ ਆਪਣੇ ਕੰਮ ਪੁੱਤ ਕਰਿਓ, ਠੀਕ ਨੀ?
ਆਹੋ, ਨਹੀਂ ਨਹੀਂ ਠੀਕ।
ਉਹਨੂੰ ਮਹਿਸੂਸ ਨਾ ਹੋਵੇ,
ਆਹੋ, ਪਹਿਲਾਂ ਸਮਝਾਇਆ ਕਰ।
ਆਹੋ।
ਠੀਕ ਆ, ਵੀ ਤੂੰ ਦੁਖੀ ਆ ਜਾਂ ਕਿੱਦਾਂ ਵਾ।
ਹੱਸ ਗਈ ਦਵੀਂ ਤੂੰ, ਕੋਈ ਗੱਲ ਨਹੀਂ,
ਚਲ ਮੰਮੀ ਕੋਈ ਨੀ,
ਤੂੰ ਕਹੀ ਕੋਈ ਗੱਲ
ਠੀਕ ਆ।
ਇਹਦੇ ਨਾਲ ਉਹਦੀ ਇੱਜ਼ਤ ਬਣ ਜੂਗੀ ਨਾ ਘਰ 'ਚ।
ਨਹੀਂ, ਤੂੰ ਆਖੀ ਕੋਈ ਗੱਲ, ਤੂੰ ਇੰਨੀ ਗੱਲ ਕਹਦੇ ਵੀ ਦੀਦੀ ਤੁਹਾਡੀ ਇਮਾਨਤ ਹੀ ਤੇ ਤੁਹਾਡੀ ਵੀ ਮਿਲ ਗਈ ਹੈ, ਇਹ ਚ ਕਾਹਦੀ ਗੱਲ ਵਾ, ਠੀਕ ਨੀ?
ਹਾਂ ਹੂੰ
ਤੇ ਹੋਰ ਤੇ ਕਿਸੇ ਨੂੰ ਪਤਾ ਨਹੀਂਗਾ ਜੋ ਸਾਡੇ ਚ ਹੋਇਆ ਵਾ, ਤੀਜੇ ਕੰਨ ਕਿਸੇ ਨੂੰ ਪਤਾ ਨਹੀਂਗਾ।
ਚੱਲ ਆ ਜਾ। ਆਹੋ ਤੇ ਆਪਾਂ ਨਾ ਸਹੀ ਗੱਲ ਆ, ਤੇ ਉੱਠ ਤਾਂ ਕੋਈ ਕੰਮ ਕੁਮ ਕਰ ਲਈਏ, ਫਿਰ ਆਉਣ ਵਾਲੇ ਹੁਣੇ ਉਹ ਵੀ।
ਆਹ ਜਾਊਗਾ।
ਆ ਜਾ ਮੇਰੀ ਧੀ, ਪੂੰਝ ਲਾ ਥਰੂ ਹੁਣ।
ਮੇਰੀ ਗੱਲ ਸੁਣ, ਜੇ ਕੋਈ ਸਮਾਨ ਲਿਆਉਣਾ ਵਾ ਤੇ ਮੈਂ ਲੈ ਆਵਾਂ।
ਨਹੀਂ ਨਹੀਂ, ਕਿਹੜਾ ਸਮਾਨ ਲੈਣਾ ਹੈਗਾ, ਸਭ ਕੁਛ ਘਰ ਹੈਗਾ ਵਾ, ਕੋਈ ਨਹੀਂ, ਪਿਆਲ ਲੈਣੀ ਚਾਹ ਆਪਾਂ ਆਪੇ।
ਹੈਂ?
ਅਮਨ ਪੁੱਤ, ਮੈਂ ਰਸੋਈ ਦਾ ਵੇਖ ਲੈਨੀ ਆ, ਤੇ ਤੂੰ ਮੇਰੀ ਧੀ ਨਾ ਚਾਦਰਾਂ ਚੁਦਰਾਂ ਵਿਛਾ ਲਾ।
ਕੋਈ ਨੀ ਮੰਮੀ, ਮੈਂ ਵਿਛਾ ਦਿੰਦੀ ਹਾਂ, ਕਰ ਲਓ ਤੁਸੀਂ।
ਹਾਂ ਚੱਲ ਜਾ ਕਰ ਲਾ ਫਿਰ।
ਚੱਲੀਏ ਫਿਰ ਮੰਮੀ?
ਪੁੱਤ ਮੈਂ ਤੇ ਕਦੇ ਦੀ ਤਿਆਰ ਹੋ ਗਈ, ਤੁਸੀਂ ਹੁਣ ਲੇਟ ਹੀ ਹੋਈ ਜਾਣ ਡਏ ਜੇ।
ਤੇ ਆਹ ਜੁੱਤੀ ਜੁੱਤੀ ਤੇ ਬਦਲ ਲਓ ਤੁਸੀਂ।
ਉਹ ਚੱਲ ਕੋਈ ਨੀ, ਵੀ ਬਦਲ ਲੈਣੀ ਆ।
ਉਹ ਨਹੀਂ ਨਹੀਂ, ਹਾਂ ਨਹੀਂ ਜੀ ਚੰਗੀ ਲੱਗਣ ਡਈ।
ਹਾਂ ਆਹੋ ਪੁੱਤ, ਹੁਣ ਨੀ ਖੁਸ਼ ਹੋਣਾ ਤਾਂ ਹੋਣਾ ਕਦੋਂ?
ਹੁਣ ਖੁਸ਼ ਜੇ ਨਾ? ਮੈਂ ਮੈਂ ਅੱਗੇ ਡਿਆ ਸੋਚਣ, ਵੇਖ ਲਓ ਇੱਕ ਟਾਈਮ ਹੀ ਤੁਸੀਂ ਸਾਨੂੰ ਗੱਲਾਂ ਕਰਦੇ ਹੋ ਤੇ ਹੁਣ ਛੇਤੀ ਚੱਲੀਏ।
ਹਾਂ ਪੁੱਤ ਫਿਰ ਆਪਣਾ ਖੂਨ ਹੀ ਹੈਂ।
ਇਹ ਤੇ ਗੱਲ ਹੈਗੀ ਏ। ਤੁਸੀਂ ਏਦਾਂ ਕਰੋ, ਨਵਦੀਪ ਨੂੰ ਮਾਰੋ ਆਵਾਜ਼ ਤੇ ਮੈਂ ਗੱਡੀ ਅੱਗੋਂ ਮੋੜ ਲਿਆਵਾਂ।
ਮੈਂ ਲਿਆਉਂਦੀ ਉਹਨੂੰ ਸੱਦ ਕੇ।
ਹਾਂ ਲੈ ਆਵੋ।
ਦਵਾ ਦਵ ਕੱਢ ਗੱਡੀ। ਲੈ ਹੋ ਗਈ ਮੇਰੀ ਧੀ ਤਿਆਰ, ਸੋਹਣੀ ਲੱਗਣ ਡਈ ਹੈ।
ਹਾਂਜੀ ਮੰਮੀ, ਹੋ ਗਈ ਆ। ਸ਼ੁਕਰ ਆ ਮੰਮੀ ਕਿਤੇ ਤੁਸੀਂ ਵੀ ਮੈਨੂੰ ਚੱਜ ਤਰ੍ਹਾਂ ਕਵਾਇਆ, ਨਹੀਂ ਤੇ ਤੁਸੀਂ ਹਰ ਵਕਤ ਨਾ ਮੇਰੇ ਨਾਲ ਗੁੱਸੇ 'ਚ ਹੀ ਰਹਿੰਦੇ ਹੁੰਦੇ ਸੀ। ਮੈਨੂੰ ਤੇ ਕਿਤੇ ਕੂਣ ਹੀ ਨਹੀਂ ਦਿੰਦੇ ਹੁੰਦੇ।
ਪੁੱਤ ਜਿਹੜੀਆਂ ਗੱਲਾਂ ਹੋ ਗਈਆਂ ਨਾ, ਜੇ ਬਾਰ-ਬਾਰ ਆਪਾਂ ਉਹਨਾਂ ਨੂੰ ਲੈ ਕੇ ਤੁਰੇ ਰਵਾਂਗੇ ਨਾ, ਫਿਰ ਟਾਈਮ ਨਹੀਂ ਲੰਘਦਾ। ਉਹ ਤੇਰੇ ਕੋਲ ਹੋ ਗਈਆਂ ਜਾਂ ਤੇਰੀ ਮੰਮੀ ਕੋਲ ਹੋ ਗਈਆਂ, ਕੁਛ ਮੇਰੇ ਕੋਲ ਹੋ ਗਈਆਂ। ਆਪਾਂ ਹੁਣ ਦੋਵਾਂ ਜਾਣਿਆਂ ਦੀਆਂ ਗੱਲਾਂ ਨੂੰ ਨਾ ਮਿੱਟੀ ਪਾਉਣੀ ਆ, ਅਗਲੀ ਜ਼ਿੰਦਗੀ ਆਪਾਂ ਵਧੀਆ ਜੀਣੀ ਆ, ਠੀਕ ਆ?
ਹਾਂਜੀ ਮੰਮੀ, ਇਹ ਤੇ ਗੱਲ ਹੈ ਹੀ ਆ।
ਤੇ ਕੋਈ ਗੱਲ ਨਹੀਂ ਪੁੱਤ, ਜੇ ਨਿਆਣਪੁਣੇ 'ਚ ਤੇਰੇ ਕੋਲ ਹੋਈਆਂ ਨਾ, ਤੇ ਮੈਂ ਵੀ ਬੜਾ ਕੁਛ ਤੇਰੇ ਨਾਲ ਕੀਤਾ। ਤੇ ਮੇਰੀ ਧੀ ਨਾ ਇਹ ਗੱਲ ਹੁਣ ਮਨ 'ਚ ਨਹੀਂ ਲਿਆਉਣਾ ਵੀ ਮੰਮੀ ਏਦਾਂ ਦੀਆਂ ਗੱਲਾਂ ਤਈਆਂ ਤੇਰੀ ਮੰਮੀ ਨੇ ਕਰ ਲਈਆਂ ਤੇ ਤਈਆਂ ਮੈਂ ਕਰ ਲਈਆਂ, ਠੀਕ?
ਮੈਂ ਤੇ ਮੰਮੀ ਤੁਹਾਡੀ ਕਿਸੇ ਵੀ ਗੱਲ ਦਾ ਕਦੇ ਗੁੱਸਾ ਕੀਤਾ ਹੀ ਨਹੀਂ ਆ। ਮੈਂ ਮੰਨਦੀ ਆ, ਨਾਲੇ ਸਾਡੀ ਗਲਤੀ ਹੈ ਵੀ ਹੀ। ਮੈਨੂੰ ਤੇ ਉਹ ਗਲਤੀਆਂ ਦੀ ਸਜ਼ਾ ਮਿਲੀ ਜਿਹੜੀਆਂ ਮੈਂ ਕੀਤੀਆਂ ਵੀ ਨਹੀਂ ਸੀ। ਇਹ ਆ ਵੀ ਚਲੋ ਕੋਈ ਗੱਲ ਨਹੀਂ, ਸਭ ਕੁਝ ਹੁਣ ਠੀਕ ਹੋ ਗਿਆ।
ਚਲੋ
ਮੈਂ ਤੇ ਬੜੀ ਖੁਸ਼ ਹਾਂ ਵੀ ਤੁਸੀਂ ਵੀ ਕਿਤੇ ਮੇਰੇ ਨਾਲ ਬੋਲਣ ਲੱਗੇ ਹੋ।
ਚੱਲ ਸ਼ੁਕਰ ਆ ਪੁੱਤ। ਕਿਉਂ ਨਹੀਂ ਬੋਲਣਾ, ਬੋਲਾਂਗੇ, ਇਹ ਕਿਹੜੀ ਗੱਲ ਵਾ।
ਨਾਲੇ
ਰੱਬ ਨੇ ਕਿੱਡੀ ਸੋਹਣੀ ਸਾਨੂੰ ਚੀਜ਼ ਦਿੱਤੀ ਆ, ਸਾਨੂੰ ਇਹ ਗੱਲ ਦਾ ਪਤਾ ਹੀ ਨਹੀਂ। ਅਸੀਂ ਕਿਤੇ ਦੇ ਕਿਤੇ ਚੜ੍ਹ ਗਏ, ਕੁਛ ਤੁਹਾਡੇ ਕੋਲ ਹੋਈਆਂ, ਕੁਛ ਸਾਡੇ ਕੋਲ ਹੋਈਆਂ। ਤੇ ਪੁੱਤ ਜੇ ਪਹਿਲਾਂ ਹੀ ਪਤਾ ਹੁੰਦਾ ਤੇ ਹੋ ਸਕਦਾ ਅੱਜ ਇੱਥੋਂ ਤੱਕ ਦੇਣੇ ਵੇਖਣੇ ਹੀ ਨਾ ਪੈਂਦੇ।
ਜੋ ਕੁਝ ਮੰਮੀ ਸਾਡੇ ਕਰਮਾਂ 'ਚ ਲਿਖਿਆ ਸੀ ਨਾ, ਉਹ ਹੋਣਾ ਹੀ। ਮੈਂ ਤੇ ਤੁਹਾਨੂੰ ਦੱਸਣ ਆਈ ਵੀ ਹਾਂ ਵੀ ਆਹ ਚੀਜ਼ ਵਾ, ਤੇ ਪਰ ਤੁਸੀਂ ਤੇ ਉਦੋਂ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ, ਮੇਰੀ ਇੱਕ ਗੱਲ ਨਹੀਂ ਸੁਣੀ। ਜੇ ਕਿਤੇ ਉਦੋਂ ਮੇਰੀ ਗੱਲ ਸੁਣ ਲੈਂਦੇ ਨਾ, ਤੇ ਇੱਥੋਂ ਤੱਕ ਅਸੀਂ ਪਹੁੰਚਣਾ ਹੀ ਨਹੀਂ ਸੀ। ਪਰ ਕੀ ਕਰਨਾ ਵਾ, ਜਿੱਦਾਂ ਵਾਹਿਗੁਰੂ ਨੇ ਲਿਖਿਆ ਹੋਇਆ ਉਹ ਚੀਜ਼ ਤੇ ਹੁੰਦੀ ਹੈ, ਬੰਦੇ ਦੇ ਬਦਲਿਆਂ ਕੁਝ ਨਹੀਂ ਬਦਲ ਸਕਦਾ।
ਨਾ ਪੁੱਤ, ਕਿੰਨੇ ਦਿਨਾਂ ਦੀ ਤੂੰ ਆਈ ਆ, ਕਿਤੇ ਤੂੰ ਗੱਲ ਹੀ ਨਹੀਂ ਕੀਤੀ ਹੈਗੀ। ਹੁਣ ਵੀ ਤੂੰ ਪਿੰਦਰ ਨਾਲ ਕੀਤੀ ਆ, ਪਹਿਲਾਂ ਕਰ ਦਿੰਦੀ, ਆਪਾਂ ਪਹਿਲਾਂ ਜਾ ਕੇ ਲੈ ਆਉਣੇ ਹਨ।
ਮੰਮੀ ਕੁਝ ਨਾ ਪੁੱਛੋ, ਮੈਨੂੰ ਪਤਾ ਵਾ ਮੈਂ ਕਿੱਦਾਂ ਦਿਨ ਕੱਟਣ ਦੀ ਹਾਂ ਇੱਥੇ ਉਹਦੇ ਤੋਂ ਬਗੈਰ। ਮੇਰਾ ਤਾਂ ਇੱਕ ਮਿੰਟ ਵੀ ਨਹੀਂ ਉਹ ਤੋਂ ਬਗੈਰ ਦਿਲ ਲੱਗਦਾ।
ਪਰ ਮੈਂ ਨਾ ਵਿੱਚੋਂ ਡਰਦੀ ਹਾਂ ਕਿ ਪਤਾ ਨਹੀਂ ਤੁਸੀਂ ਕਿੱਦਾਂ ਬੋਲਣਾ ਵਾ ਜੇ ਇਹ ਚੀਜ਼ ਸੁਣੋਗੇ ਤੇ, ਪਰ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਇੰਨੇ ਖੁਸ਼ ਹੋ ਜਾਣਾ ਵਾ।
ਲੈ ਪੁੱਤ, ਏਦਾਂ ਦੀ ਚੀਜ਼ ਤੋਂ ਨਹੀਂ ਖੁਸ਼ ਹੋਣਾ ਤਾਂ ਦੱਸ ਹੋਰ ਕਿਹੜੀ ਤੋਂ ਹੋਣਾ? ਚੱਲ ਆ ਫਿਰ, ਮੇਰੇ ਕੋਲ ਵੀ ਨਹੀਂ ਹੋ ਰਿਹਾ ਜਾਂਦਾ, ਮੇਰਾ ਜੀ ਕਹਿੰਦਾ ਛੇਤੀ ਛੇਤੀ ਜਾਵਾਂ ਤੇ ਮੈਂ ਆਪਣੇ ਪੁੱਤ ਨੂੰ ਲੈ ਕੇ ਆਵਾਂ।
ਹਾਂਜੀ, ਚਲੋ ਫਿਰ।
ਆ ਜਾ ਪੁੱਤ, ਆਪਾਂ ਫਿਰ ਚੱਲੇ ਜੀ।
ਅੱਛਾ।
ਹਾਂਜੀ।
ਚੱਲ ਜਾਓ ਤੇ
ਤੇ ਘਰੇ ਹੀ ਰਿਓ, ਕਿਤੇ ਜਾਇਓ ਨਾ।
ਆਹ ਪੈਸੇ ਲੈ ਜਾਓ ਥੋੜੇ ਜਿਹੇ। ਹੈਂ,
ਚੱਲ ਕੋਈ ਨਹੀਂ, ਪੈਸੇ ਓਦਾਂ ਹੀ ਕੀ ਕਰਨੇ, ਪਿੰਦਰ ਕੋਲ ਹੈਗੇ ਸੀ।
ਕੋਈ ਲੈ ਜਾਓ ਚੀਜ਼ ਚਾਜ਼ ਜਿਹੜੀ ਖੜਨੀ ਹੈ ਨਾਲ।
ਸੁੱਖ ਨਾਲ ਮੁੰਡੇ ਨੂੰ ਲੈ ਕੇ ਘਰੇ ਹੀ ਆਉਣਾ ਵਾ।
ਉਹ ਮੈਂ ਕਿਹਾ ਚੱਲ ਖਾਲੀ ਹੱਥ ਨਾ ਜਾਇਓ ਅਗਲੇ ਬੰਨੇ ਵੀ।
ਚੱਲ ਕੋਈ ਨਹੀਂ, ਜੋ ਕਹੂਗੇ ਉਹ ਲੈ ਜਾਂਗੇ।
ਆਹੋ, ਉਹਨਾਂ ਲਈ ਵੀ ਕੋਈ ਡੱਬੇ ਡੁੱਬੇ ਦੋ ਚਾਰ ਲੈ ਜਿਓ।
ਚੱਲ ਕੋਈ ਨਹੀਂ, ਲੈ ਜਾਂਗੇ।
ਠੀਕ ਆ, ਤੇ ਜਾਓ ਤੇ ਲੈ ਕੇ ਆਓ ਮੁੰਡੇ ਨੂੰ ਤੇ ਅਸੀਂ ਉਡੀਕਦੇ ਆ ਤੁਹਾਨੂੰ।
ਚਲੋ ਕੋਈ ਗੱਲ ਨਹੀਂ। ਆਹ ਪੁੱਤ ਪਾ ਲਾ ਇੱਥੇ ਪਰਸ 'ਚ। ਚਲੋ ਠੀਕ ਆ।
ਠੀਕ ਆ, ਆਹੋ।
ਹਾਂਜੀ, ਚਲੋ ਫਿਰ।
ਹਾਏ ਹਾਏ, ਸਮਝਾਉਣ ਤੇ ਡਏ ਆ ਵਿਚਾਰੀ ਨੂੰ ਬਥੇਰਾ ਆਪਾਂ, ਪਰ ਉਹ ਤੇ ਉਹੀ ਜਾਣ ਸਕਦੀ ਆ ਨਾ ਜਿਹਨੇ ਆਪਣੇ ਹਿੱਕ ਨਾਲ ਲਾ ਕੇ ਰੱਖਿਆ ਸੀਗਾ। ਪੁੱਤ ਪੁੱਤ ਕਰਦੀ ਰਹਿੰਦੀ ਸੀ ਸਾਰਾ ਦਿਨ ਉਹਨੂੰ। ਉਹਦੇ ਵਾਸਤੇ ਤੇ ਬੜਾ ਹੀ ਔਖਾ ਵਾ, ਪਰ ਕੀ ਕਰੀਏ, ਮਜਬੂਰੀ ਆ ਨਾ ਸਾਡੀ ਵੀ। ਉੱਦਾਂ ਨਾ ਅੱਜ ਮੈਂ ਆਪਣੀ ਧੀ ਨੂੰ ਮਿਲੂੰਗੀ ਤੇ ਅੱਜ ਤੇ ਨਾ ਮੈਂ ਉਹਦੀ ਸੱਸ ਕੋਲ ਮਾਫੀ ਮੰਗ ਲੈਣੀ ਆ। ਚੱਲ ਸਾਡਾ ਆਉਣ ਜਾਣ ਬਣ ਜਾਊਗਾ, ਨਹੀਂ ਤੇ ਕਿੰਨੇ ਦਿਨ ਹੋ ਚੱਲੇ ਆ ਮੈਂ ਆਪਣੀ ਨਵ ਨੂੰ ਵੇਖਿਆ ਵੀ ਨਹੀਂ ਆ। ਚੱਲ ਸ਼ੁਕਰ ਆ ਕਿਤੇ ਨਵ ਨੂੰ ਤੇ ਮਿਲੂੰਗੀ ਅੱਜ ਮੈਂ। ਚੱਲ ਫਟਾਫਟ ਕੰਮ ਤੇ ਸਾਂਭਾਂ ਆਉਣ ਤੋਂ ਪਹਿਲਾਂ ਪਹਿਲਾਂ।
ਮੈਂ ਕੀ ਕਰਾਂਗੀ ਹੁਣ, ਮੈਂ ਕਿੱਦਾਂ ਜੀਵਾਂਗੀ? ਇੰਨਾ ਮੋਹ ਪਾ ਕੇ ਤੇ ਮੇਰੇ ਕੋਲ ਲੈ ਚੱਲੇ ਆ। ਸਮਝ ਨਹੀਂ ਆਉਂਦੀ ਮੈਨੂੰ ਕੀ ਕਰਾਂ। ਨਵ ਨੂੰ ਵੀ ਕਿਹਾ ਸੀ ਵੀ ਨਾ ਦੱਸੀ, ਨਵ ਨੇ ਵੀ ਦੱਸਤਾ ਜਾ ਕੇ। ਇੱਕ ਵਾਰੀ ਨੀ ਮੇਰੇ ਬਾਰੇ ਸੋਚਿਆ ਉਹਨੇ।
ਭੈਣ ਜੀ, ਹੁਣ ਤਾਂ ਤੁਸੀਂ ਬੜੇ ਖੁਸ਼ ਹੋਣੇ ਆ ਨਾ ਆਪਣੇ ਪੋਤੇ ਨੂੰ ਵੇਖ ਕੇ।
ਹੋਰ ਭੈਣ ਜੀ, ਇਹਨਾਂ ਚੀਜ਼ਾਂ ਵਾਸਤੇ ਤਾਂ ਭੱਜੇ ਫਿਰੀਦਾ ਵਾ। ਚਲੋ ਤੁਹਾਨੂੰ ਬਹੁਤੀ ਬਹੁਤੀ ਵਧਾਈ ਹੋਏ ਸਾਰਿਆਂ ਨੂੰ।
ਤੁਹਾਨੂੰ ਭੈਣ ਜੀ ਬਹੁਤੀ ਬਹੁਤੀ। ਅੱਜ ਜਿੰਨੀ ਮੈਨੂੰ ਖੁਸ਼ੀ ਆ ਨਾ, ਇਹ ਤੇ ਮੇਰਾ ਰੱਬ ਹੀ ਜਾਣਦਾ ਵਾ।
ਚਲੋ ਸ਼ੁਕਰ ਆ ਪਰਮਾਤਮਾ ਦੀ ਘੜੀ ਨੂੰ, ਹੈਂ ਮਹਾਰਾਜ ਨੇ ਜੀ ਦਿੱਤਾ, ਵੱਡੀ ਉਮਰ ਵਾਲਾ ਹੋਵੇ।
ਹਾਂਜੀ। ਨਵ ਪੁੱਤ, ਹੁਣ ਖੁਸ਼ ਵਾਂ ਤੂੰ? ਹਾਂਜੀ ਮੰਮੀ। ਚੱਲ ਸ਼ੁਕਰ ਆ ਮੇਰੀ ਧੀ ਖੁਸ਼ ਹੋਈ। ਮੈਂ ਹੀ ਗਲਤੀ ਸੀ ਭੈਣ ਜੀ, ਮੈਂ ਬੜੀਆਂ ਹੀ ਗਲਤੀਆਂ ਕੀਤੀਆਂ ਤੇ ਮੈਨੂੰ ਹੁਣ ਨਾ ਤੁਸੀਂ ਮਾਫ ਹੀ ਕਰ ਦਿਓ।
ਭੈਣ ਜੀ, ਹਾਂ ਗੱਲ ਨਾ ਕਹੋ ਹੁਣ, ਮਾਫੀ ਨਹੀਂ ਮੰਗਣੀ, ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਨਾ ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਤੇ ਹੁਣ ਮਿੱਟੀ ਪਾਉਣੀ ਪੈਣੀ ਹੈ। ਜੇ ਉਹੀ ਗੱਲਾਂ ਆਪਾਂ ਲੈ ਕੇ ਬੈਠੇ ਰਹੇ ਨਾ, ਟਾਈਮ ਨਹੀਂ ਜੇ ਲੰਘਣਾ ਹੈਗਾ।
ਗੱਲ ਤੇ ਠੀਕ ਵਾ, ਪਰ ਜਿਹੜੇ ਇੰਨੇ ਸਾਲ ਮੈਂ ਬਰਬਾਦ ਕਰਤੇ ਵਾਪਸ ਥੋੜੀ ਆਉਣੇ ਆ।
ਚਲੋ ਕਿਤੇ ਸਾਡੀ ਕਿਸਮਤ ਵਿੱਚ ਹੋਊਗਾ ਤੇ ਹੋ ਸਾਡੇ ਨਾਲ ਇਹ ਕੁਛ ਹੋ ਗਿਆ। ਕੋਈ ਨਹੀਂ, ਜੋ ਵੀ ਆ ਨਾ ਠੀਕ ਹੀ ਠੀਕ ਆ, ਹੁਣ ਕੋਈ ਗੱਲ ਨਹੀਂ।
ਚਲੋ ਹੁਣ ਇਹਨੇ ਸਭ ਕੁਝ ਭੁਲਾ ਦੇਣਾ ਵਾ।
ਇਹਨੇ ਭੁਲਾਤਾ ਤੇ ਇਹਨੇ ਸ਼ਦੈਨ ਨੇ ਤੁਹਾਨੂੰ ਇੰਨੇ ਦਿਨਾਂ ਦਾ ਦੱਸਿਆ ਹੀ ਨਹੀਂ। ਜੇ ਕਿਤੇ ਦੱਸਿਆ ਹੁੰਦਾ ਅਸੀਂ ਇੰਨੇ ਦਿਨ ਟਿਕਣ ਡਏ ਆ।
ਅੱਛਾ ਅੱਛਾ, ਉਹੀ ਗੱਲ ਨਾ ਮੈਂ ਅੱਗੇ ਸੋਚਾਂ, ਮੈਂ ਨਵ ਨੇ ਗੱਲ ਹੀ ਨਹੀਂ ਕੀਤੀ ਹੋਣੀ।
ਨਹੀਂ, ਸਾਡੇ ਨਾਲ ਨਹੀਂ ਕੀਤੀ ਇਹਨੇ ਤੇ ਅੱਜ ਕੀਤੀ ਆ ਸਵੇਰੇ ਗੱਲ, ਤੇ ਸਾਡੇ ਕੋਲ ਰਿਹਾ ਨਹੀਂ ਗਿਆ।
ਅੱਛਾ
ਅਸੀਂ ਕਿਹਾ ਜਿਹੜਾ ਬਾਅਦ ਚ ਜਾਣਾ ਅੱਜ ਹੀ ਜਾਈਏ।
ਚਲੋ ਵਧੀਆ ਪੁੱਤ, ਤੈਨੂੰ ਵੀ ਵਧਾਈ ਹੋਵੇ ਬਹੁਤੀ ਬਹੁਤੀ। ਤੇਰੇ ਨਾਲ ਤਾਂ ਪੁੱਤ ਮੇਰੀ ਗੱਲ ਹੀ ਨਹੀਂ ਹੋਈ। ਚੱਲ ਜਿਹੜੀਆਂ ਗਲਤੀਆਂ ਮੇਰੇ ਕੋਲ ਹੋ ਗਈਆਂ, ਤੂੰ ਵੀ ਹੁਣ ਮੈਨੂੰ ਨਾ ਮਾਫ ਕਰ ਦੀ।
ਨਹੀਂ ਚਲੋ ਮਾਫੀ ਮੰਗਣ ਵਾਲੀ ਤੇ ਕੋਈ ਗੱਲ ਨਹੀਂ ਆ, ਬਾਕੀ ਇਹ ਹੈ ਵੀ ਗਾਂਹ ਜਰਾ ਕੁ ਹਿਸਾਬ ਨਾਲ ਹੀ ਦਿਓ।
ਨਹੀਂ ਫਿਕਰ ਨਾ ਕਰੋ ਹੁਣ ਤੁਸੀਂ।
ਹਨਾ ਵੀ ਫੇਰ ਹੀ ਇੱਦਾਂ ਜੇ ਉਹ ਗੱਲਾਂ ਲੈ ਕੇ ਬੈਠੇ ਰਵਾਂਗੇ, ਜੇ ਤੁਸੀਂ ਵੀ ਕਰੋਗੇ ਤੇ।
ਵੇਖ ਪੁੱਤ, ਮੇਰੀ ਗੱਲ ਸੁਣ ਲਾ, ਭੈਣ ਜੀ ਹੁਣਾਂ ਨੇ ਵੀ ਤੇਰੇ ਹੁੰਦੇ ਗੱਲ ਦੱਸੀ ਆ ਵੀ ਪਹਿਲੀਆਂ ਗੱਲਾਂ ਤੇ ਮਿੱਟੀ ਪਾਓ ਤੇ ਜਿਹੜਾ ਹੁਣ ਆਉਣ ਵਾਲਾ ਸਮਾਂ ਵਾ ਨਾ, ਉਹ ਚੰਗੀ ਤਰ੍ਹਾਂ ਲੰਘਾਓ ਆਪਣਾ, ਠੀਕ ਆ?
ਬਿਲਕੁਲ ਜੀ।
ਆਹੋ।
ਤੇ ਨਾਲ ਇੱਕ ਗੱਲ ਹੋਰ, ਹੁਣ ਜੇ ਇਹਨੂੰ ਫੋਨ ਫਾਨ ਕਰਨਾ, ਕੋਈ ਚੰਗੀ ਮੱਤ ਦਿਆ ਕਰਿਓ, ਅਸੀਂ ਵੀ ਇੱਥੇ ਆਉਂਦੇ ਜਾਂਦੇ ਰਵਾਂਗੇ। ਜੇ ਨਹੀਂ ਤੇ ਫਿਰ ਤੁਸੀਂ ਆਪਣੇ ਘਰ ਤੇ ਅਸੀਂ ਆਪਣੇ ਘਰ।
ਨਹੀਂ ਪੁੱਤ, ਗਲਤੀ ਇਨਸਾਨ ਤੋਂ ਇੱਕ ਵਾਰੀ ਹੁੰਦੀ ਆ, ਵਾਰ-ਵਾਰ ਥੋੜੀ ਹੁੰਦੀਆਂ ਵਾ। ਤੂੰ ਨਾ ਮੇਰੀ ਧੀ ਨੂੰ ਮੇਰੇ ਤੋਂ ਦੂਰ ਨਾ ਕਰੀ ਮੇਰਾ ਪੁੱਤ, ਸਾਰੀ ਉਮਰ ਮਿਲਦੇ ਰਹੋ। ਮੈਂ ਨਾ ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰੂੰਗੀ, ਬਸ ਮੈਂ ਤਾਂ ਅੱਗੇ ਹੱਥ ਜੋੜਨ ਡਈ ਆ ਕਿ ਮੈਨੂੰ ਮਾਫ ਕਰ ਦਿਓ ਬਸ ਇੱਕ ਵਾਰੀ ਸਾਰੇ ਜਾਣੇ।
ਨਹੀਂ ਹੁਣ ਹਾਂ ਤੁਸੀਂ ਬਾਰ-ਬਾਰ ਮਾਫੀ ਨਾ ਮੰਗੀ ਜਾਓ, ਇੱਦਾਂ ਚੰਗਿਆ ਵੀ ਨਹੀਂ ਲੱਗੀਦਾ।
ਨਵ ਪੁੱਤ, ਜਦੋਂ ਤੇਰਾ ਫੋਨ ਆਇਆ ਨਾ ਤੇ ਭਾਬੀ ਤੇਰੀ ਤੇ ਰੋ ਰੋ ਕੇ ਕਮਲੀ ਹੋ ਗਈ। ਆਪਾਂ ਤੇ ਸਾਰਿਆਂ ਜਾਣਿਆਂ ਨੇ ਮਸਾਂ ਚੁੱਪ ਕਰਾਈ ਮੁੜ ਕੇ। ਮੈਂ ਕਿਹਾ ਉਹਦੀਆਂ ਵੀ ਆਂਦਰਾਂ ਵਾ, ਉਹ ਵੀ ਨਹੀਂ ਰਹਿ ਸਕਦੇ।
ਭੈਣ ਜੀ ਭੈਣ ਜੀ ਉਹ ਤੁਹਾਡੀ ਮੈਂ ਗੱਲ ਸਮਝਦੀ ਆ, ਪਰ ਮਹਾਰਾਜ ਦੇ ਅੱਗੇ ਮੈਂ ਇਹੋ ਹੱਥ ਜੋੜਦੀ ਆ, ਕਿਤੇ ਵੱਡੀ ਦੇ ਘਰ ਹੀ ਕੋਈ ਬੱਚਾ ਹੁੰਦਾ ਨਾ ਤੇ ਆਪਾਂ ਤੁਹਾਨੂੰ ਦੇ ਦਿੰਦੇ। ਹੁਣ ਪਹਿਲਾ ਹੀ ਬੱਚਾ ਵਾ, ਇਹ ਆਪਾਂ ਦੇ ਨਹੀਂ ਸਕਦੇ ਹੈਗੇ।
ਨਹੀਂ ਕੋਈ ਗੱਲ ਨਹੀਂ, ਤੁਹਾਡੀ ਮਾਨਤਾ ਭੈਣ ਜੀ, ਤੁਸੀਂ ਲੈ ਕੇ ਜਾਓ ਇਹਨੂੰ, ਕੋਈ ਗੱਲ ਨਹੀਂ। ਤੇ ਮਾਲਕ ਆਪੇ ਇਹਨਾਂ ਦੀ ਵੀ ਸੁਣ ਲੂਗਾ ਕਿਤੇ ਸੱਚੇ ਪਾਤਸ਼ਾਹ। ਮੈਂ ਤੇ ਕਹਿੰਦੀ ਚੱਲ ਇਹ ਵੀ ਰੁੱਝ ਜਾਣਗੇ ਆਪਣੀ ਜ਼ਿੰਦਗੀ ਦੇ ਵਿੱਚ।
ਚਲੋ ਪਰਮਾਤਮਾ ਦੇ ਘਰ ਜਾਇਆ ਕਰੋ, ਬਾਬੇ ਨੇ ਆਪੇ ਹੀ ਦੇ ਦੇਣਾ ਵਾ। ਤੇ ਇਹ ਹੱਥ ਜੋੜੋ, ਇਹ ਵੀ ਵੱਡੀ ਉਮਰ ਵਾਲਾ ਹੋਵੇ ਤੇ ਆਪਣੀ ਮਾਂ ਪਿਓ ਦੀਆਂ ਅੱਖਾਂ ਸਾਹਮਣੇ ਰਹੇ ਤੇ ਸਾਡੀਆਂ ਅੱਖਾਂ ਸਾਹਮਣੇ ਰਹੇ।
ਨਹੀਂ ਮੈਂ ਤੈਨੂੰ ਕਿਹਾ ਸੀਗਾ, ਮੈਂ ਕਿਹਾ ਕਿਹੜਾ ਉੱਪਰੇ ਥਾਂ ਜਾਣਾ ਵਾ ਹੈ।
ਕੋਈ ਨਹੀਂ, ਜਦੋਂ ਜੀ ਕਰੇ ਆ ਜੇ, ਲੈ ਆਇਆ ਕਰੇ, ਕੋਈ ਗੱਲ ਨਹੀਂ।
ਹਾਂ
ਫਿਰ ਕੀ ਆ, ਮਾਮੇ ਮਾਮੀਆਂ ਕਿਤੇ ਮਾੜੇ ਥੋੜੇ ਹੁੰਦੇ।
ਬਸ ਬਸ, ਮੈਂ ਕਿਹਾ ਤੇਰਾ ਜਦੋਂ ਜੀ ਕਰਿਆ ਕਰੂ ਚੱਲ ਜਿਆ ਕਰੀ, ਤੇ ਮੈਂ ਕਿਹਾ ਲੈ ਆਇਆ ਕਰਾਂਗੇ, ਸੁੱਖ ਨਾਲ ਆਪਣੇ ਕੋਲ ਰੱਖਿਆ ਕਰਾਂਗੇ।
ਆ ਥੋੜਾ ਜਿਹਾ ਫਿਰਨ ਤੁਰਨ ਫਿਰਨ ਤੁਰਨ ਵਾਲਾ ਹੋ ਗਿਆ ਨੀ, ਆਪ ਹੀ ਨਹੀਂ ਟਿਕਿਆ ਕਰਨਾ। ਇਹ ਨਾਨਕਿਆਂ ਦੇ ਨਿਆਣੇ ਜਾਂਦੇ ਭੱਜ ਭੱਜ ਕੇ।
ਸਹੀ ਗੱਲ ਵਾ, ਵਾਕਿਆ ਸਹੀ ਗੱਲ ਆ ਤੁਹਾਡੀ ਤੇ। ਹੈਂ ਪੁੱਤ ਚਾਹ ਬਣਾਓ ਜਾ ਕੇ ਹੁਣ।
ਬਣਾਉਣੀ ਆ। ਮੈਂ ਵੀ ਆਉਂਦੀ ਭਾਬੀ। ਕੋਈ ਨਹੀਂ, ਬਹਿ ਜਾਣਾ ਤੂੰ।
ਕੋਈ ਗੱਲ ਨਹੀਂ।
ਹੋਰ ਭਾਜੀ ਮਾਸੜ ਜੀ ਉਹਨਾਂ ਨੂੰ ਲੈ ਆਉਣਾ ਸੀ ਨਾਲ।
ਡੈਡੀ ਆਦ ਭਾਵੇਂ ਜਾਂਦੇ, ਫਿਰ ਉਹ ਘਰ ਵੀ ਤੁਹਾਨੂੰ ਪਤਾ ਮਾੜਾ ਮੋਟਾ ਕੰਮ ਤੇ ਉਹਨਾਂ ਦੇ ਤੇ ਖੁਸ਼ੀ ਬੜੀ ਆ, ਤੇ ਉਹਦਾ ਡੱਬੇ ਲਿਆ ਕੇ ਇਹਨਾਂ ਦੇ ਮਾਰ ਡੇ ਹੋਣੇ ਨੇ ਪਿੰਡ 'ਚ ਵੰਡਣ ਦੇ।
ਹਾਂ, ਇਹ ਤਾਂ ਗੱਲ ਹੈਗੀ।
ਤੇ ਕੋਈ ਗੱਲ ਨਹੀਂ, ਮਾਰਿਓ ਤੁਸੀਂ ਚੱਕਰ ਕਿਸੇ ਦਿਨ।
ਨਹੀਂ ਆਵਾਂਗੇ ਇੱਦਣ ਹੈਂ, ਮੈਂ ਤੇ ਆਵਾਂਗੇ ਨਿਕਲ।
ਆਹੋ ਨਹੀਂ ਨਹੀਂ ਆਇਓ, ਸਾਰੇ ਜਾਣੇ ਆਇਓ ਸਗੋਂ, ਇਕੱਲਿਆਂ ਕਿਉਂ ਆਉਣਾ ਮੈਂ।
ਆਹੋ। ਨਹੀਂ ਕੋਈ ਗੱਲ ਨਹੀਂ। ਹਾਂ ਹਾਂ, ਹੋਰ ਫਸਲਬਾੜੀ ਠੀਕ ਠਾਕ ਆ?
ਹਾਂਜੀ ਵਧੀਆ ਵਧੀਆ ਠੀਕ ਜੀ।
ਭਾਬੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਨਾ ਮਜਬੂਰ ਆ। ਜੇ ਮੈਂ ਮਜਬੂਰ ਨਾ ਨਾ ਹੁੰਦੀ ਤੇ ਮੈਨੂੰ ਕਦੇ ਵੀ ਨਹੀਂ ਇੱਥੋਂ ਲੈ ਕੇ ਜਾਣਾ।
ਚੱਲ ਕੋਈ ਨਹੀਂ ਨਵ, ਜੇ ਤੂੰ ਖੁਸ਼ ਆ ਨਾ, ਆਪਾਂ ਵੀ ਖੁਸ਼ ਆ ਸਾਰੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਗੜੀ ਅਰਦਾਸ ਕਰਦੇ ਕਿ ਮਹਾਰਾਜ ਤੁਹਾਨੂੰ ਵੀ ਖੁਸ਼ੀ ਜ਼ਰੂਰ ਦੇਗਾ। ਗੁਰੂ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਇਹ ਵਾ ਕਿ ਇਹਦੇ ਕਰਕੇ ਨਾ ਹੁਣ ਮੇਰੀ ਵੀ ਉਹ ਪਰਿਵਾਰ ਵਿੱਚ ਕਦਰ ਹੋ ਗਈ। ਮੰਮੀ ਮੈਨੂੰ ਬੁਲਾਉਂਦੇ ਵੀ ਨਹੀਂ ਤੇ ਅੱਜ ਸਵੇਰ ਦੇ ਇੰਨੇ ਖੁਸ਼ ਆ ਨਾ, ਕੋਈ ਹਿਸਾਬ ਹੀ ਨਹੀਂ ਉਹਨਾਂ ਦਾ।
ਚੱਲ ਨਵ, ਸ਼ੁਕਰ ਆ, ਬਸ ਏਦਾਂ ਹੀ ਤੂੰ ਖੁਸ਼ ਰਵੇਂ ਨਾ, ਵਧੀਆ ਵਾ। ਪਰ ਨਵ, ਉਦਾਂ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਅਗਮ ਬਾਰੇ ਕਿਸੇ ਨੂੰ ਨਹੀਂ ਦੱਸਾਂਗੀ ਘਰ।
ਭਾਬੀ ਜੀ, ਮੈਂ ਮੰਨਦੀ ਹਾਂ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਹਨੂੰ ਤੁਹਾਡੇ ਕੋਲੋਂ ਕਦੇ ਵੀ ਵਾਪਸ ਨਹੀਂ ਲਵਾਂਗੀ, ਪਰ ਮੈਂ ਵੀ ਕੀ ਕਰਦੀ, ਮੈਂ ਬੜੇ ਦਿਨਾਂ ਦੀ ਕਹਿੰਦੀ ਹਾਂ ਮੈਂ ਨਹੀਂ ਦੱਸਣਾ, ਬੜਾ ਮੈਂ ਸੋਚਿਆ ਸੀ ਮੈਂ ਇਹਨਾਂ ਨਾਲ ਇਸ ਚੀਜ਼ ਬਾਰੇ ਕੋਈ ਗੱਲ ਨਹੀਂ ਕਰਨੀ, ਪਰ ਅੱਜ ਜਦੋਂ ਮੈਨੂੰ ਹਨੇਰੇ ਸੁਪਨਾ ਆਇਆ ਨਾ, ਮੇਰੇ ਤੋਂ ਰਿਹਾ ਹੀ ਨਹੀਂ ਗਿਆ ਤੇ ਫਿਰ ਮੈਂ ਇਹਨਾਂ ਨੂੰ ਦੱਸਤਾ। ਇਹਨਾਂ ਨੇ ਤਾਂ ਮੈਨੂੰ ਸਗੋਂ ਪੁੱਛਿਆ ਹੀ ਨਹੀਂ, ਮੇਰੇ ਤੋਂ ਪਹਿਲਾਂ ਸਾਰੇ ਪਰਿਵਾਰ ਨੂੰ ਦੱਸਤਾ। ਤੇ ਉਹਨਾਂ ਨੂੰ ਤੇ ਭਾਬੀ ਜੀ ਤੇ ਇੰਨਾ ਚਾਅ ਵਾ ਨਾ, ਕੋਈ ਹਿਸਾਬ ਨਹੀਂ। ਉਹ ਤੇ ਮਾਰਦੇ ਨੇ ਤਿਆਰੀਆਂ ਕਰਨ, ਕਿਤੇ ਐਂ ਦੇ ਮਠਿਆਈਆਂ ਵੰਡਣ ਵੀ ਅਸੀਂ ਇਹਨੂੰ ਲੱਡੂ ਦੇਣੇ, ਉਹਨੂੰ ਦੇਣੇ। ਤੇ ਹੁਣ ਤੁਸੀਂ ਦੱਸੋ ਮੈਂ ਵੀ ਕੀ ਕਰਾਂ? ਮੈਂ ਤਾਂ ਬਥੇਰਾ ਕਿਹਾ ਸੀ ਇਹਨਾਂ ਨੂੰ ਵੀ ਨਹੀਂ, ਮੈਂ ਨਹੀਂ ਉਹਨੂੰ ਵਾਪਸ ਲੈ ਕੇ ਆਉਣਾ, ਮੈਂ ਆਪਣੀ ਭਾਬੀ ਦੀ ਝੋਲੀ 'ਚ ਪਾ ਦਿੱਤਾ ਵਾ। ਤੇ ਤੁਹਾਨੂੰ ਵੀ ਹੁਣ ਪਤਾ ਵਾ, ਉੱਥੇ ਵੀ ਕਿਹੜਾ ਕੋਈ ਹੋਰ ਹੈਗਾ ਵਾ ਨਿੱਕਾ ਬੱਚਾ।
ਚੱਲ ਨਵ, ਹੁਣ ਕੋਈ ਗੱਲ ਨਹੀਂ, ਛੱਡ ਸਾਰਾ ਕੁਛ, ਜੋ ਹੋ ਗਿਆ ਹੋ ਗਿਆ। ਲੱਡੂ ਤੇ ਉਹਨਾਂ ਨੇ ਵੰਡਣਾ ਹੀ, ਫਿਰ ਉਹਨਾਂ ਦਾ ਪੋਤਾ ਜੂ ਵੀ। ਕੋਈ ਨਹੀਂ ਹੁਣ ਹੁਣ ਆਪਾਂ ਨਹੀਂ ਏਦਾਂ ਦੀ ਕੋਈ ਗੱਲ ਕਰਨੀ, ਕੋਈ ਨਹੀਂ, ਠੀਕ ਆ, ਜੋ ਹੋ ਗਿਆ। ਕੋਈ ਨਹੀਂ, ਪਰਮਾਤਮਾ ਸੁਣੇਗਾ ਹੀ ਸਾਡੀ ਵੀ।